Good morning YouTube family, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਵੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਤੁਹਾਡਾ ਸਵਾਗਤ ਆ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੀ ਸਟਾਰਟਿੰਗ ਆਪਾਂ ਕਰਦੇ ਹਾਂ ਚਾਹ ਤੋਂ। ਅੱਜ ਤੁਹਾਨੂੰ ਵੀ ਸਾਰਿਆਂ ਨੂੰ ਪਿਆ ਦਈਏ। ਆਹ ਦੇਖੋ, ਤੇ ਇਹ ਚਾਹ ਨੂੰ ਨਾ ਮੈਂ ਐ ਐ ਕਰ ਕਰਕੇ ਕਰ ਕਰਕੇ ਖੋਆ ਬਣਾ ਦੇਣਾ, ਐਵੇਂ ਕਰ ਕਰਕੇ। ਕਿਹਦਾ ਕਿਹਦਾ ਜੀ ਕਰਦਾ ਵੇਖ ਕੇ ਚਾਹ ਪੀਣ ਨੂੰ? ਆਜੋ ਆਜੋ ਆਜੋ, ਛੇਤੀ ਆਜੋ। ਦੇਖ ਲਓ, ਆਪਾਂ ਤਾਂ ਸੌਂਫ ਸੂਫ ਪਾ ਕੇ, ਗੁੜ ਪਾ ਕੇ, ਚਾਹੇ ਗਰਮੀ ਹੀ ਆ ਗਈ ਪਰ ਗੁੜ ਨਹੀਂ ਛੱਡਿਆ, ਫੇਰ ਚਾਹ ਬਣਾਉਨੇ ਆ। ਲਓ ਜੀ, ਅੱਜ ਆਪਣਾ ਸ਼ੂਟ ਚੱਲ ਰਿਹਾ ਸੀਗਾ Manpreet Brar ਚੈਨਲ ਦਾ ਤੇ ਸ਼ੂਟ ਆਪਾਂ ਕੰਪਲੀਟ ਕਰ ਲਿਆ ਤੇ ਕੱਲ ਨੂੰ ਫੇਰ ਆ। ਵੈਸੇ ਦੋ ਦਿਨ ਦਾ ਸ਼ੂਟ ਸੀਗਾ ਤੇ ਹੁਣ ਕੰਪਲੀਟ ਹੋ ਗਿਆ ਜਿਹੜਾ ਅੱਜ ਦਾ। ਫਿਲਹਾਲ ਆਪਾਂ ਸਾਰੇ ਆਰਟਿਸਟਾਂ ਨਾਲ ਤੁਹਾਨੂੰ ਮੁਲਾਕਾਤ ਕਰਵਾਉਨੇ ਆ, ਮਿਲਾਉਨੇ ਆ। ਪਹਿਲਾਂ ਤਾਂ ਮੇਰੇ ਨਾਲ ਬੁਲਬੁਲ, ਤੀਜੇ ਤੇ ਮੇਰੇ ਨਾਲ ਬੈਠਾ ਉਹ ਇਸ਼ੂ, ਚੌਥੇ ਤੇ ਆਏ ਸ਼ਿੰਦਰਪਾਲ ਮੈਡਮ, ਤੇ ਪੰਜਵੇਂ ਤੇ ਹੈਪੀ ਲੁੱਕ ਜੇ ਰਹੀ ਹੈ ਹੈਪੀ, ਛੇਵੇਂ ਤੇ ਭੂਆ ਤੇ ਸੱਤਵੇਂ ਤੇ ਸੱਤਾ ਬਾਈ ਜਮਾ ਹੀ ਐਂਡ ਤੇ।
ਸੱਤਾ ਬਾਈ।
ਦੀਦਾ ਵੀ ਜਮਾ ਹੀ ਨਿੱਕੇ ਜਿਹੇ ਮੂੰਹ ਵਾਲਾ ਏਡਾ ਕੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਦਾ ਸਾਡਾ ਸ਼ੂਟ ਸੀਗਾ Manpreet Brar ਚੈਨਲ ਤੇ ਸੀ ਨਾ, ਹਨਾ? ਤੇ ਬਹੁਤ ਵਧੀਆ ਸ਼ੂਟ ਨਿਬੜਿਆ ਸਾਡਾ। ਤੇ ਉਹਦੇ 'ਚ ਇੱਕ ਇਹੋ ਜਿਹਾ ਬੰਦਾ ਸੀ ਜਿਹਨੂੰ ਇੰਨੀ ਕਾਹਲੀ ਸੀ ਵੀ ਅੱਜ ਹੀ ਮੇਰੇ ਸਾਰੇ ਸੀਨ ਕੱਢ ਦੋ, ਛੇ ਦੇ ਛੇ ਕੱਢ ਦੇ।
ਉਹ ਸਾਡਾ ਬੰਦਾ ਘਰੇ ਰਹਿ ਗਿਆ।
ਘਰੇ ਰਹਿ ਗਿਆ।
ਸਤਨਾਮ, ਕਿਉਂਕਿ ਉਹਨੇ ਉਹ ਘਰੇ ਤਾਂ ਰਹਿ ਗਿਆ ਕਿਉਂਕਿ ਉਹਦੇ ਘਰੇ ਹੀ ਸ਼ੂਟ ਸੀ, ਅਸੀਂ ਸਾਰੇ ਬਾਹਰਲੇ ਸੀ।
ਹੂੰ
ਤੇ ਹੁਣ ਆਪਾਂ ਖਾ ਕੇ ਰੋਟੀ
ਬਾਕੀ ਹੁਣ ਲੱਗ ਰਹੀ ਹੈ ਛੇਤੀ ਛੇਤੀ ਭੁੱਖ।
ਉਹ ਤੇਰੇ ਨਾਲ ਹੱਸ ਕੀ ਲਿਆ ਮੁੰਡਿਆ, ਤੂੰ ਤਾਂ ਮਗਰ ਪੈ ਗਿਆ ਮੇਰੇ, ਹੋਇਆ ਸੀ ਬਿਲੋ ਨਾਚੋ ਨਹੀਂ।
ਪਾਣੀ ਖਾ ਕੇ।
ਬੇਸੁਰੀ ਆਵਾਜ਼।
ਮੇਰੀ ਗੱਲ ਸੁਣ ਲੈ, ਜਿੱਦੇ ਬਣ ਗਿਆ ਸਟਾਰ ਸੁਣਨ ਨੂੰ ਧਰ ਦੇਂਗੀ, ਹੱਥ ਜਾਂ ਨਹੀਂ ਮਿਲਿਆਉਂਦਾ ਫਿਰ ਮੈਂ ਬਾਡੀਗਾਰਡ ਜਾਂ ਐ ਕਰਦਿਆ ਕਰਨਗੇ ਮੇਰੇ ਮਾੜਾ ਪਰਾਂ ਹੋਈ ਕੁੱਟੀ।
ਤੇਰਾ ਅਸੀਂ ਮਿਲਣਾ ਵੀ ਨਹੀਂ। ਐ ਜੇ ਬੇਸੁਰਾ ਨੂੰ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ।
ਆ ਆ ਪਹਿਲੀ ਗੱਲ ਤਾਂ
ਕਰੂਗੀ ਮੈਂ ਮੈਂ ਬੁਲਬੁਲ, ਇਸ਼ੂ ਕਿਆ ਕਰੂ ਕੌਣ?
ਪਹਿਲੀ ਗੱਲ ਤਾਂ ਤੁਸੀਂ ਸਾਰੇ ਹੀ ਬੇਸੁਰੇ ਹੋ। ਜਿਹੜੇ ਰੋ- ਲੋਕੀ ਰੋਟੀ ਖਾਣ ਲੱਗ ਰਹੇ ਉਹਨਾਂ ਤੋਂ ਚੈਨ ਨਾਲ ਖਾਣ ਦੇ ਦਿਓ, ਇੰਨਾ ਰੌਲਾ ਪਾ ਰੱਖਿਆ ਤੁਸੀਂ।
ਕੌਣ ਖਾ ਰਿਹਾ? ਅੱਛਾ, ਸੌਰੀ।
ਆਪਦਾ ਹੀ ਸਮਝ ਕੇ ਬਹਿ ਜਾਂਦੇ ਆ ਜਿੱਥੇ ਕਿੱਥੇ।
ਦੇਖੀ ਵੀ ਉਹ ਐਵੇਂ ਹੀ ਹੈ।
ਓਏ ਪਤਾ ਗੱਲ ਕੀ ਹੋਈ, ਜਿਹੜੇ ਰੋਟੀ ਖਾਣ ਲੱਗ ਰਹੇ ਨੇ ਉਧਰੋਂ ਤਾਂ ਉਹ ਝਾਕ ਪਏ, ਉਧਰੋਂ ਮੈਂ ਝਾਕ ਪਿਆ, ਮੈਂ ਉਹਨਾਂ ਕਣੀ ਕਰਕੇ ਕਹਿੰਦਾ ਮੈਂ ਸੌਰੀ।
ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ ਹੈਗਾ, ਉਹਨਾਂ ਨੂੰ ਪਤਾ ਹੈ।
ਕਿਹਨੂੰ ਕਿਹਾ? ਮੈਨੂੰ?
ਇਸ਼ੂ ਬਾਈ।
ਮੈਨੂੰ ਕਿਹਾ?
ਕੋਈ ਚੱਜ ਦੀ ਚੀਜ਼ ਵਿਖਾ ਨਾ।
ਇਸ਼ੂ ਦਾ ਨੱਕ ਤਾਂ ਦੇਖ, ਜਿਵੇਂ ਪਕੌੜਾ ਹੀ ਰੱਖਤਾ ਰੱਬ ਨੇ।
ਮੇਰੀ ਗੱਲ ਸੁਣ ਲੈ, ਇਹ ਰੱਬ ਤੋਂ ਮੈਂ ਕਹਿ ਕੇ ਖੁੱਲਾ ਲਵਾਇਆ ਸੀ ਵੀ ਸਾਹ ਖੁੱਲਾ ਆਵੇ।
ਤੇਰਾ ਤੇ ਮੇਰਾ ਨੱਕ ਇੱਕੋ ਜਿਹਾ ਨਹੀਂ ਲੱਗਦਾ ਹਨਾ?
ਤਾਂ ਹੀ ਤਾਂ ਤਾਂ ਹੀ ਤਾਂ ਕਰੋਨਾ 'ਚ ਮੈਨੂੰ ਕੋਈ ਦਿੱਕਤ ਨਹੀਂ ਆਈ, ਹਵਾ ਸਿੱਧੀ ਅੰਦਰ ਜਾਂਦੀ ਸੀ ਫੇਫੜਿਆਂ ਤੱਕ।
ਕਰੋਨਾ ਦੇ ਟੀਕੇ ਨਹੀਂ ਲਵਾਏ ਸੀ ਉਦੋਂ?
ਇਹ ਬਹੁਤ ਚਪਰ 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 ਕਰਦਾ ਹੈ।
ਹੈਂ, ਲਵਾ ਦੀ ਕਰੋਨਾ ਦੇ ਟੀਕੇ। ਮੈਨੂੰ ਤਾਂ ਕਦੇ ਐਂ ਡਰ ਲੱਗਦਾ ਰਹਿੰਦਾ, ਕਰੋਨਾ ਦੇ ਟੀਕੇ ਲਵਾ ਤਾਂ ਲੈ, ਕਈ ਕਹਿੰਦੇ ਨੇ ਵੀ ਕੁਝ ਹੋ ਜਾਂਦਾ ਉਹਨਾਂ ਨਾਲ।
ਹਾਂ
ਚੱਲ ਅੱਜ ਰੀਲ ਕਿਹੜੀ ਪਾਈ ਆ ਤੂੰ, ਮਾੜਾ ਜਿਹਾ ਸੁਣਾਈ।
ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੀਲ ਮੈਂ ਅੱਜ ਇਹ ਪਾਈ ਸੀ ਵੀ ਤੁਹਾਡੇ ਨਾਲ ਹਮੇਸ਼ਾ ਤੁਹਾਡੇ ਪੋਜ਼ਿਟਿਵ ਬੰਦੇ ਹੋਣੇ ਚਾਹੀਦੇ ਨੇ।
ਹਾਂ
ਪੋਜ਼ਿਟਿਵ ਬੰਦਿਆਂ ਨੂੰ ਜੇ ਤੁਸੀਂ ਨਾਲ ਰੱਖੋਗੇ ਤਾਂ ਤੁਹਾਡੀ ਥਿੰਕਿੰਗ ਪੋਜ਼ਿਟਿਵ ਪੋਜ਼ਿਟਿਵ ਰਹੂਗੀ, ਹੈ ਨਾ? ਤੁਸੀਂ ਕਿਸੇ ਵੀ ਚੀਜ਼ ਨੂੰ ਮਤਲਬ ਤੁਹਾਡਾ ਦਿਲ ਕਦੇ ਵੀ ਹਲਕਾ ਨਹੀਂ ਪੈਣਾ, ਤੁਸੀਂ ਸਾਰਾ ਦਿਨ ਚੜ੍ਹਦੀ ਕਲਾ 'ਚ ਰਹੋਗੇ। ਜੇ ਮੰਨ ਲਓ ਆਹ ਫੋਨ ਉਰੇ ਪਿਆ, ਜੇ ਮੈਂ ਇਹਨੂੰ ਐਂ ਕਹਤਾ ਵੀ ਯਾਰ ਜੇ ਚਾਰਜ ਤੇ ਲਾਤਾ ਨਾ ਇਹਨੂੰ ਇਹਨੂੰ ਅੱਧਾ ਘੰਟਾ ਲੱਗੂ ਯਾਰ ਚਾਰਜ ਹੋਣ ਨੂੰ, ਵੀ ਛੱਡ ਪਰੇ। ਜੇ ਬੁਲਬੁਲ ਨੇ ਐਂ ਕਹਤਾ ਵੀ ਨਾ ਘੰਟਾ ਲੱਗੂ, ਇਹ ਨੈਗੇਟਿਵ ਪਰਸਨ ਨੇ। ਜੇ ਬੁਲਬੁਲ ਨੇ ਐਂ ਕਹਤਾ ਤੂੰ ਚਾਰਜ ਤਾਂ ਲਾ, ਚਾਰਜ ਹੋਊ ਪੱਕਾ।
ਹਾਂ।
ਪੋਜ਼ਿਟਿਵ ਬੰਦੇ ਤੁਹਾਡੇ ਆਲੇ ਦਾਲੇ ਹੋਣੇ ਬਹੁਤ ਜ਼ਰੂਰੀ ਨੇ, ਤੁਸੀਂ ਆਪ ਵੀ ਪੋਜ਼ਿਟਿਵ ਰਿਹਾ ਕਰੋ।
ਭਾਵੇਂ ਲਾਈਟ ਵੀ ਨਾ ਹੋਵੇ ਪਰ ਲਾ ਦੋ ਚਾਰਜ ਤੇ।
ਇੱਕ ਗੱਲ, ਹਾਂ, ਇੱਕ ਗੱਲ ਹੋਰ ਹੈ, ਜੇ ਕਈ ਵਾਰੀ ਕਿਸੇ ਦੇ ਮਨ 'ਚ ਕੋਈ ਗੱਲ ਹੁੰਦੀ ਹੈ ਜਾਂ ਕੋਈ ਬੰਦਾ ਦੁਖੀ ਹੁੰਦਾ, ਉਹ ਹਮੇਸ਼ਾ ਆਪਦੇ ਯਾਰਾਂ ਦੋਸਤਾਂ ਨਾਲ ਜਾਂ ਜਿਨ੍ਹਾਂ ਨਾਲ ਤੁਸੀਂ ਜੌਬ ਕਰਦੇ ਹੋ ਜਾਂ ਪਰਿਵਾਰ ਨਾਲ, ਜੇ ਤੁਸੀਂ ਕਿਸੇ ਨਾਲ ਜਿਵੇਂ ਅਸੀਂ ਸ਼ੂਟ ਕਰਦੇ ਹਾਂ ਹਨਾ, ਸ਼ੇਅਰ ਕਰ ਲੈਣੀ ਚਾਹੀਦੀ ਹੈ। ਕਿਉਂਕਿ ਜਦੋਂ ਕੋਈ ਵੀ ਮਤਲਬ ਰੋਗ ਹੁੰਦਾ ਹੈ ਤਾਂ ਫਿਰ ਕੋਠੇ ਚੜ੍ਹ ਕੇ ਰੌਲਾ ਪਾਈਦਾ ਹੁੰਦਾ, ਕੋਈ ਨਾ ਕੋਈ ਵੈਦ ਬੈਠਾ ਹੁੰਦਾ ਇਲਾਜ ਕਰਨ।
ਹੁਣ ਹੁਣ ਮੇਰੇ ਹੁਣ ਮੇਰੇ ਵਲੌਗ ਵਾਲੀ ਆਡੀਅੰਸ ਨੂੰ ਮੈਂ ਇੱਕ ਹੀ ਗੱਲ ਕਹਿਣੀ ਆ ਵੀ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਕੇ ਹਟੀ ਆ ਵੀ ਇਹ ਬਕ ਬਕ ਬਾਹਲੀ ਕਰਦਾ, ਉਹ ਗੱਲ ਇਹਦੀ ਹੋਈ ਨਾ ਸੱਚੀ, ਕਿਉਂਕਿ ਮੈਂ ਇਹਨੂੰ ਸਿਰਫ ਰੀਲ ਪੁੱਛਿਆ ਸੀ ਵੀ ਅੱਜ ਤੂੰ ਕਿਹੜੀ ਪਾਈ ਹੈ, ਇਹਨੇ ਰੀਲ ਦੀ ਪਤੰਗੀ ਬਣਾਤੀ ਵੀ ਕਿੱਡੀ ਵੱਡੀ ਗੱਲ ਕਰਤੀ ਇਹਨੇ।
ਜੇ ਤੇਰੇ ਵਰਗੇ ਹੋਣ ਤਾਂ ਕੋਠੇ ਤੇ ਛਾਲ ਵੀ ਮਾਰ ਦਿੰਦੇ ਨੇ।
ਬਈ ਅਸਲ 'ਚ ਪਤਾ ਗੱਲ ਕੀ ਹੈ, ਅਸਲ 'ਚ ਅਸੀਂ ਖਾਂਦੇ ਹਾਂ ਗੱਲਾਂ ਦੀ ਖੱਟੀ, ਜਿਹੜੀ ਜ਼ਬਾਨ ਹੈ ਨਹੀਂ ਉਹ ਕੀ ਸ਼ੂਟ ਕਰ ਲੂ। ਬਈ ਮੇਰੀ ਜ਼ਬਾਨ ਤਾਂ ਸੱਚੀ ਥੋੜੀ ਜਿਹੀ ਲੰਮੀ ਹੈ, ਤੁਸੀਂ ਮੈਨੂੰ ਮਿਲੋਗੇ ਤੁਸੀਂ ਕਹੋਗੇ ਵੀ ਸੱਚੀ ਯਾਰ ਬਾਈ ਤੂੰ ਬਹੁਤ ਬੋਲਦਾ।
ਹਾਂ, ਇਸ਼ੂ ਕਹਿੰਦੇ ਹੁੰਦੇ ਨੇ ਵੀ ਜਿਹੜੇ ਬੰਦੇ ਨੂੰ ਗੱਲਾਂ ਕਰਨੀਆਂ ਆਉਂਦੀਆਂ, ਮਤਲਬ ਉਹ ਗੰਜਿਆਂ ਨੂੰ ਵੀ ਕੰਘੀਆਂ ਵੇਚ ਜਾਂਦਾ, ਤੂੰ ਉਹਨਾਂ ਚੋਂ ਆਏ।
ਹਾਂ, ਗੰਜਿਆਂ ਨੂੰ ਵੀ ਕੰਘੀਆਂ ਵੇਚ ਦਿੰਦਾ ਇਹਨਾਂ ਨੂੰ ਤਾਂ। ਹਾਲੇ ਸੱਚ ਮੈਂ ਹੋਰ ਬਿਜ਼ਨਸ ਸ਼ੁਰੂ ਕਰੂੰਗਾ, ਹਾਲੇ ਤਾਂ ਮੈਂ ਮੇਕਅਪ ਵਾਲਾ ਸਮਾਨ ਰੱਖੂੰਗਾ, ਇਹਨਾਂ ਨੂੰ ਵੇਚਿਆ ਕਰੂੰਗਾ ਸ਼ੂਟ ਤੇ, ਤੀਜੇ ਦਿਨ ਕਹਿ ਲਿਆ ਕਰੂੰਗਾ
ਅਸੀਂ ਤੇਰੇ ਤੋਂ ਲੈਣੇ ਹੀ ਨਹੀਂ ਨਕਲੀ ਬ੍ਰਾਂਡ ਵੇਚੇਗਾ ਸਾਨੂੰ।
ਇਹ ਕਿਉਂਕਿ ਇਹ ਇਹ ਮੇਕਅਪ ਵਾਲਾ ਸਮਾਨ ਤਾਂ ਰੱਖਿਆ ਕਰੂਗਾ, ਇਹਨੇ ਤਰਨਾਟ ਦੇ ਚੈਨਲ ਤੇ ਰੀਸੈਂਟਲੀ ਜੁਆਇਨ ਕੀਤਾ, ਉਹ ਵੀ ਚੱਲ ਨਹੀਂ।
ਚੱਲ ਵੇ ਕੀ ਗੱਲਾਂ ਕਰਦਾ ਤੂੰ, ਹੈ ਦੱਸ ਵੇ।
ਚੱਲ ਵੀ ਗੇ ਵਾਲਾ
ਹਾਂ, ਇਹਨੇ ਇਹਨੇ ਉਹ ਉਹ ਵਾਲਾ ਇਹਨੇ ਉਹ ਵਾਲਾ ਰੋਲ ਲਿਆ, ਉਹਦੇ ਚ ਕਰੈਕਟਰ ਇਹਨੂੰ ਮਿਲਿਆ, ਹੁਣ ਇਹ ਉਹੀ ਚੀਜ਼ਾਂ ਕਰਿਆ ਕਰੂ।
ਬਈ ਕਰੈਕਟਰ ਦਾ ਕਰੈਕਟਰ ਹੁੰਦਾ ਹੈ,
ਚਲੋ ਇਹ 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 ਹੈਗਾ ਵਰਸਟਾਈਲ ਆਰਟਿਸਟ ਹੈਗਾ ਬਈ, ਕਰੈਕਟਰ ਜਿਹੜਾ ਵੀ ਮਿਲਦਾ ਕਰ।
ਕਰੈਕਟਰ ਦਾ ਕਰੈਕਟਰ ਹੁੰਦਾ, ਆਪਾਂ ਆਲਰਾਊਂਡਰ ਹਾਂ। ਜੇ ਹਾਂ ਮੈਂ ਤਾਂ ਮੈਂ ਤਾਂ ਬਈ ਦੇਖ ਸਿੱਧੀ ਜੀ ਗੱਲ ਇਹ ਕਹਿਣਾ ਵੀ ਜੇ ਕੱਲ ਨੂੰ ਮੈਨੂੰ ਕਿਸੇ ਸ਼ੂਟ ਤੇ ਸਲਵਾਰ ਪਾ ਕੇ ਜਾਂ ਕਮੀਜ਼ ਪਾ ਕੇ ਵੀ ਐਕਟ ਕਰਨਾ ਪੈ ਗਿਆ ਤਾਂ ਮੈਂ ਕਰੂੰਗਾ।
ਵਲੌਗ ਵਾਲਿਆਂ ਨੂੰ ਕਹਦੇ ਮਾੜਾ ਜਿਹਾ ਕੁਛ ਉਸੇ ਭਾਸ਼ਾ 'ਚ,
ਅਸਲ 'ਚ ਅਸੀਂ ਕੰਜਰ ਆ ਬਈ,
ਕਿਉਂਕਿ ਅਸੀਂ YouTuber ਹਾਂ,
because ਆਫ ਇਹ।
ਜਿਨ੍ਹਾਂ ਨੂੰ ਲੋਕ ਕਹਿ ਨਹੀਂ ਦਿੰਦੇ ਵੀ ਤੁਸੀਂ ਕੰਜਰ ਹੋ, ਬਈ ਅਸੀਂ ਕੰਜਰ ਹੀ ਆ।
ਅਸੀਂ ਯੂਟਿਊਬਰ ਹਾਂ, ਸਾਡਾ ਕੋਈ ਸਟੈਂਡ ਨਹੀਂ।
ਹਾਂ, ਸਾਡਾ ਕੁਛ ਚੱਲ ਵੇ ਕੀ ਗੱਲਾਂ ਕਰਦੇ ਤੂੰ।
ਵਲੌਗ ਵਾਲਿਆਂ ਨੂੰ ਮਾੜਾ ਜਿਹਾ ਕੁਛ ਕਹਿ ਦੇ, ਇੱਕ ਵਾਰ ਧਮਕੀ ਦੇ ਜਾ।
ਧਮਕੀ ਤਾਂ ਇਹੀ ਹੈ ਵੀ ਤੁਸੀਂ
ਇਹਨੂੰ ਐਂ ਕਹਿ ਕੇ ਜਾ, ਉਸੇ ਭਾਸ਼ਾ 'ਚ ਕਹਿ ਕੇ ਜਾਣਾ ਹੈ ਵੀ ਸਾਡਾ ਵਲੌਗ ਦੇਖ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਗੱਲ ਸੁਣ ਲਓ ਵੀ, ਤੁਸੀਂ ਨਾ ਸਾਡਾ ਬਲੌਗ ਜ਼ਰੂਰ ਦੇਖਣਾ ਹੈਗਾ। ਐ ਟੁਕਰ ਟੁਕਰ ਕੀ ਦੇਖੀ ਜਾਂਦੇ ਹੋ? ਕਦੇ ਸੋਹਣੀ ਕੁੜੀ ਨਹੀਂ ਦੇਖੀ?
ਆਏ ਹਾਏ।
ਚੱਲ ਵੀ ਬਈ ਸਾਰੇ ਜਣੇ
ਬਾਕੀ ਉਧਰ ਵੀ ਦਿਖਾ ਦਿਓ, ਆ ਵੀ ਆਡੀਅੰਸ ਬੈਠੀ ਆਪਣੀ।
ਅਹ ਸਾਰੇ ਜਣੇ ਘੈਂਟ ਬੰਦੇ ਹੋ, ਸਾਰੇ ਜਣੇ ਬਲੌਗ ਦੇਖਿਆ ਕਰੋ ਤੇ ਸਾਰੇ ਜਣੇ ਮੈਨੂੰ ਪਿਆਰ ਕਰਿਆ ਕਰੋ। ਸਭ ਤੋਂ ਵੱਧ ਕਮੈਂਟ ਮੇਰੇ ਨਾਲ ਦੇ ਵੀਰੇ।
ਨਹੀਂ ਜੀ, ਜਿਹਦਾ ਜਿਹਦਾ ਚੈਨਲ ਹੈ ਨਾ Manpreet Brar, ਉਹਨੂੰ ਤੁਸੀਂ ਬੜਾ ਪਿਆਰ ਦਿਆ ਕਰੋ ਤੇ
ਯਾਰ ਮਨਪ੍ਰੀਤ
ਕਰਦੇ ਆ
ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਬਰਾੜ ਦਾ ਤਾਂ ਖੜ ਜਾ, Manpreet Brar ਦਾ ਤਾਂ ਵੀਰੇ ਚੈਨਲ ਹੈ, ਤੁਸੀਂ ਉਹ ਦੇਖਦੇ ਹੋ।
ਕੀ ਹੋ ਰਿਹਾ ਵੇ?
ਸ਼ਿੰਦਰਪਾਲ ਦਾ ਚੈਨਲ ਤੁਸੀਂ ਉਹ ਦੇਖਦੇ ਹੋ, ਹੈਪੀ ਦਾ ਚੈਨਲ ਹੈ ਉਹ ਦੇਖਦੇ ਹੋ। ਤੁਸੀਂ ਮੈਨੂੰ ਦੇਖੋ।
ਇਸ਼ੂ ਦਾ ਵੀ ਚੈਨਲ ਹੈ, ਇਸ਼ੂ ਦਾ ਵੀ ਚੈਨਲ ਹੈ, ਇਸ਼ੂ ਚਾਰ ਵਜੇ ਰਾਤ ਦੇ।
ਹਾਂ, ਜਿਹੜੇ ਮੇਰੇ ਜਿਹੜੀ ਮੇਰੇ ਚੈਨਲ ਤੇ ਆਡੀਅੰਸ ਹੈਗੀ ਉਹ ਤਾਂ ਹੈਗੀ ਹੈ, ਜਿਹੜੀ ਇੱਧਰ ਉੱਧਰ ਫਿਰਦੀ ਹੈ ਉਹ ਵੀ ਉੱਥੇ ਆਓ ਵੀਰੇ। ਤੁਸੀਂ ਕਿੱਥੇ ਤੁਰੇ ਸਰੋਤੇ ਬਟੋਰ ਰਹੇ ਹੋ ਮੈਂ
ਹਾਂ, ਉਹ ਵੀ ਆ।
ਕੈਨੇਡਾ, ਆਸਟ੍ਰੇਲੀਆ, ਜਿੱਥੇ ਵੀ ਬੈਠੇ ਹੋ ਨਾ, ਤੁਸੀਂ ਸਾਰੇ ਉਹਨਾਂ ਨੂੰ ਮਿਲੋ।
ਉਹ ਗਏ। ਤੂੰ ਵੀ ਆਪਣਾ ਚੈਨਲ ਬੋਲਦੇ। ਆ ਦੇਖ ਲਓ ਜੀ, ਇਹ ਤਾਂ ਮਸਤੀ ਕਰ ਰਹੇ ਆ ਕਿਉਂਕਿ ਇਹਨਾਂ ਨੇ ਜਿਹੜੇ ਦੋ ਚਾਰ ਬੰਦੇ ਬੈਠੇ ਸੀ ਉਹ ਵੀ ਪੰਜਾਹ ਤੇ ਆਪਦੀ ਬਗ ਬਗ।
ਯਾਰ। ਚੱਲ ਕੋਈ ਗੱਲ ਨਹੀਂ,
ਤੇ ਉਧਰ ਸੱਤਾ ਬਾਈ ਜੰਮਾ ਹੀ ਸੁਲਝਿਆ ਹੋਇਆ ਇਨਸਾਨ, ਜਿਹੜਾ ਕਿਸੇ ਨਾਲ ਨਾ ਬੋਲੇ ਨਾ ਹੱਸੇ,
ਅੱਜ ਮੈਂ ਤੈਨੂੰ ਕੰਮ ਕਰਦਾ ਜੀ।
ਚੱਲ ਤੂੰ ਕੁਛ ਸੁਣਾ ਹੁਣ,
ਆਪਦੇ ਫੋਨ 'ਚ ਬਿਜ਼ੀ ਰਹਿੰਦਾ ਹੈ।
ਸੁਣਾਵਾਂ?
ਸੁਣਾ ਕੁਛ। ਰਾਣੀ, ਇੱਕ ਮਿੰਟ ਬੰਦ ਕਰੀ ਬਈ। ਰਾਣੀ, ਮਿਊਜ਼ਿਕ ਬੰਦ ਕਰੀ।
ਪਤਾ ਅੱਜ ਕੱਲ ਨਾ ਲੋਕ ਆਪਦਾ ਬਣਾ ਕੇ ਜ਼ਰੂਰ ਠੱਗਦੇ ਨੇ। ਹੁਣ ਮੈਂ ਤੁਹਾਨੂੰ ਉਹ ਦੱਸਦਾ, ਮੈਂ ਨਾ ਥੋੜੇ ਦਿਨ ਹੋ ਗਏ ਢੱਡਰੀਆਂ ਵਾਲੇ ਸੰਤਾਂ ਦਾ ਦੀਵਾਨ ਜਿਹਾ ਸੁਣੀ ਜਾਂਦਾ ਸੀ।
ਹਾਂ।
ਮੇਰੇ ਤਾਂ ਬਾਂਹ ਦੁਖਣ ਲਾ ਦਿੰਦਾ ਨਹੀਂ, ਇੱਧਰ ਨੂੰ ਲੱਕ ਨਹੀਂ ਦਿੰਦਾ।
ਮੈਂ ਨਾ ਮੈਂ ਨਾ ਮਤਲਬ ਮੈਂ ਨਾ ਥੋੜੇ ਦਿਨ ਹੋ ਗਏ ਢੱਡਰੀਆਂ ਵਾਲੇ ਸੰਤਾਂ ਦਾ ਦੀਵਾਨ ਸੁਣੀ ਜਾਂਦਾ ਸੀ।
ਹਾਂ।
ਉਹ ਕਹਿੰਦੇ ਕਹਿੰਦੇ ਵੀ ਅਸੀਂ ਨਾ ਕਿਤੇ ਬੈਗ ਲੈਣ ਬਾਗੇ।
ਹੂੰ
ਜਦੋਂ ਬੈਗ ਲੈਣ ਬਾਗੇ ਕਹਿੰਦੇ ਵੀ ਅਸੀਂ ਗਾਹਾਂ ਸਾਨੂੰ ਗੁਰਸਿੱਖ ਬੰਦਾ ਮਿਲ ਗਿਆ, ਉਹਦੇ ਦਾੜਾ ਕੇਸ ਰੱਖੇ ਹੋਏ, ਪੱਗ ਉਹਦੇ ਬੰਨੀ ਹੋਈ। ਉਹ ਕਹਿੰਦਾ ਬਾਬਾ ਜੀ ਬਾਬਾ ਜੀ ਤੁਸੀਂ ਆ ਕੇ ਧੰਨ ਹੋ ਗਏ, ਕਹਿੰਦਾ ਅਸੀਂ ਬਹਿ ਜਾਓ ਜੀ, ਕਹਿੰਦਾ ਸਾਡੇ ਕਹਿੰਦਾ ਉਹਨੇ ਪੈਰਾਂ ਥੱਲੇ ਹੱਥ ਦਿੱਤੇ, ਕਹਿੰਦਾ ਮੈਨੂੰ ਕਹਿੰਦਾ ਕਿ ਜਦੋਂ ਬਾਬਾ ਜੀ ਤੁਸੀਂ ਦੀਵਾਨ ਸੁਣਾਉਣੇ ਹੋ ਨਾ, ਮੈਂ ਧਰਮ ਨਾਲ ਸਵਰਗ 'ਚ ਵਗ ਜਾਂਦਾ, ਸੱਚਖੰਡ 'ਚ ਪਹੁੰਚ ਜਾਂਦਾ।
ਹੂੰ
ਕਹਿੰਦਾ ਭਈ ਉਹ ਕਹਿੰਦਾ ਵੀ ਬਾਬਾ ਜੀ ਤੁਹਾਨੂੰ ਕੁਛ ਨਾ ਕੁਛ ਪੀਣਾ ਪਊ, ਠੰਡਾ ਚਾਹ। ਕਹਿੰਦਾ ਮੈਂ ਉਹਨੂੰ ਆਖਿਆ ਵੀ ਤੂੰ ਚਾਹ ਮੰਗਾ ਲੈ। ਚੱਲ ਕਹਿੰਦਾ ਵੀ ਉਹਨੇ ਚਾਹ ਮੰਗਾ ਲਈ, ਚਾਹ ਪੀ ਲਈ। ਕਹਿੰਦਾ ਮੈਂ ਉਹਨੂੰ ਆਖਿਆ ਵੀ ਅਸੀਂ ਤਾਂ ਬੈਗ ਲੈਣ ਆਏ ਸੀ। ਉਹ ਕਹਿੰਦਾ ਬਾਬਾ ਜੀ ਅਸੀਂ ਹੀ ਦੇਵਾਂਗੇ ਬੈਗ ਤੁਹਾਨੂੰ, ਹੋਰ ਕੋਈ ਦਿੰਦੇ ਹੀ ਨਹੀਂ, ਸਾਡੇ ਤੋਂ ਲੈ ਕੇ ਜਾਇਓ।
ਹੂੰ
ਕਹਿੰਦਾ ਮੈਂ ਕਿਹਾ ਚੱਲ ਭਈ ਤੂੰ ਦੇ ਦੇ ਹੁਣ ਚਾਹ ਪਈ ਐ। ਬਾਬਾ ਕਹਿੰਦਾ ਭਈ ਮੈਂ ਉਹਨੂੰ ਆਖਿਆ ਵੀ ਆਹ ਬੈਗ ਦਿਖਾ ਦੇ। ਕਹਿੰਦਾ ਉਹੀ ਬੈਗ ਅਸੀਂ ਪਿਛਲੀ ਦੁਕਾਨ ਤੋਂ ਸਾਢੇ ਤਿੰਨ ਸੌ ਦਾ ਮਿਲਦਾ ਸੀ, ਪੁੱਛ ਕੇ ਆਏ ਸੀ।
ਹੂੰ ਹੂੰ
ਕਹਿੰਦਾ ਭਾਈ ਮੈਨੂੰ ਉਹ ਕਰੀ ਗਿਆ। ਮੈਂ ਆਖਿਆ ਵੀ ਭਾਈ ਕਿੰਨੇ ਪੈਸੇ ਲੈਣੇ ਨੇ? ਉਹ ਕਹਿੰਦਾ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲਵਾਂਗੇ, ਤੁਹਾਡੇ ਤੋਂ ਨਹੀਂ ਪੈਸੇ ਪੂਸੇ ਲੈਂਦੇ, ਅਸੀਂ ਮਰਨਾ, ਅਸੀਂ ਤਾਂ ਤੁਹਾਡੇ ਤੋਂ ਸਿੱਖਦੇ ਹਾਂ ਬਹੁਤ ਕੁਝ।
ਹੂੰ
ਕਹਿੰਦਾ ਮੈਂ ਆਖਿਆ ਯਾਰ ਵੀ ਤੈਨੂੰ ਪੈਸੇ ਵੀ ਜ਼ਰੂਰ ਦੇ ਕੇ ਜਾਣੇ ਆ, ਤੂੰ ਦੱਸ ਕੀ ਲੈਣੇ।
ਹੂੰ।
ਹੂੰ
ਜਦੋਂ ਭਾਈ ਉਹ ਨਹੀਂ ਹਟਿਆ, ਕਹਿੰਦਾ ਜੀ ਚਲੋ ਜੇ ਤੁਸੀਂ ਨਹੀਂ ਹਟਦੇ ਨਾ ਫਿਰ ਤੁਹਾਡੇ ਤੋਂ ਕਮਾਈ ਤਾਂ ਮੈਂ ਕੀ ਕਰਨੀ ਆ, ਸਾਢੇ ਬਾਰਾਂ ਸੌ ਰੁਪਈਆ ਦੇ ਜਾਓ। ਬਾਬਾ ਕਹਿੰਦਾ ਨਾ ਹੁਣ ਮੈਂ ਉੱਥੇ ਐਂ ਕਹਿ ਸਕਾਂ ਵੀ ਤੂੰ ਗਿਆਰਾਂ ਸੌ ਲੈ ਲੈ। ਕਹਿੰਦਾ ਜਦੋਂ ਆਪਦਾ ਬਣਾ ਲਿਆ ਉਹਨੇ ਪੰਪ ਹੀ ਇੰਨੇ ਦੇ ਦੇ ਵੀ ਬਾਬਾ ਜੀ ਅਸੀਂ ਤਾਂ ਸੋਨੂੰ ਹੀ ਸੁਣਦੇ ਆ ਬਸ।
ਹਾਂ।
ਪਹਿਲਾਂ ਉਹਨੇ ਆਪਦਾ ਬਣਾਇਆ, ਫਿਰ ਉਹਨੇ ਚਾਹ ਪਿਆਈ, ਥੋੜਾ ਜਿਹਾ
ਫੇਰ ਉਹਨੇ ਲੁੱਟਿਆ।
ਫਿਰ ਉਹਨੇ ਠੱਗਿਆ।
ਮਿੱਠਾ ਪਾਇਆ, ਫਿਰ ਉਹਨੇ ਠੱਗਿਆ। ਬਾਈ ਬਣ ਕੇ ਠੱਗਾਂ ਤੋਂ ਹੱਥ ਬੰਨ੍ਹ ਕੇ ਵੇਚਦੇ ਬਚੋ,
ਬਚੋ।
ਹਾਂ।
ਮੈਨੂੰ ਦੇਖੋ।
ਅੱਛਾ।
ਤੂੰ ਤੂੰ ਠੱਗ ਇੱਥੇ ਕਿਹਨੂੰ ਕਹਿ ਗਿਆ, ਇਹ ਦੱਸ।
ਨਾ, ਮੈਂ ਤੁਹਾਨੂੰ ਨਹੀਂ ਕਹਿੰਦਾ ਠੱਗ। ਦੁਕਾਨ ਦ- ਅਸਲ 'ਚ ਨਾ ਦੁਕਾਨਾਂ ਵਾਲੇ ਠੱਗ ਹੁੰਦੇ ਨੇ। ਜਿਹੜਾ ਦੁਕਾਨਦਾਰ ਤੁਹਾਨੂੰ ਐਂ ਕਹਿੰਦਾ ਵੀ ਲੈ ਬਈ।
ਚੁੱਪ ਕਰੋ।
ਸਿਰਫ ਤੇਰੇ ਵਾਸਤੇ।
ਮੈਂ ਮੈਂ ਸਿਰਫ ਵਲੌਗ ਵਾਲੀ ਆਡੀਅੰਸ ਨੂੰ ਦੱਸ ਰਹੀ ਹਾਂ, ਹੋਟਲ ਵਾਲਿਆਂ ਨੂੰ ਨਹੀਂ ਪਤਾ ਵੀ ਅਸੀਂ ਵਲੌਗ ਬਣਾਉਂਦੇ ਆ, ਨਹੀਂ ਬਣਾਉਂਦੇ। ਇਹ ਅਸਲ 'ਚ ਹੁਣ ਇਹਨਾਂ ਨੂੰ ਕਹਿ ਰਹੇ ਜਿੱਥੇ ਬੈਠਾ, ਜਿੱਥੇ ਰੋਟੀ ਖਾਣਾ ਆ ਵੀ ਇਹ
ਉਹਨਾਂ ਨੇ ਹੁਣ ਸਾਰੇ ਕਹਿਤਾ, ਕਹਿੰਦੇ ਤੁਹਾਡੇ ਨਾਲ ਫੋਟੋ ਖਿਚਾਉਣੀ ਆ, ਮੈਂ ਇਹ ਦਸ ਰੁਪਏ ਵੱਧ ਲੈਣਗੇ, ਦੇਖ ਲਿਓ।
ਹਾਂ, ਇਹਨਾਂ ਨੂੰ ਕਹਿੰਦਾ ਇਹ।
ਚੱਲ ਫਿਰ ਬਿੱਲ ਤੂੰ ਹੀ ਕਰਕੇ ਆਈ।
ਕੌਣ ਕੌਣ ਹੋ ਵੀਰੇ ਤੁਸੀਂ?
ਹਾਂ।
ਚੰਗਾ ਹੈ, ਮੈਂ ਚੱਲਦਾ। ਨਹੀਂ ਹਾਂ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਲਵ you.
ਚੱਲ ਠੀਕ ਆ ਫਿਰ, ਬਾਏ ਕਹਦੇ, good night, sweet dreams, take care ਸਾਰਿਆਂ ਨੂੰ। ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ, ਬਾਏ ਬਾਏ, ਇਜਾਜ਼ਤ।
ਖਾਣਾ ਖਾਣਾ ਤੁਹਾਨੂੰ ਦਿਖਾ ਦਾਂਗੇ ਅਸੀਂ ਕੀ ਕੀ ਖਾਂਦੇ ਆ।
ਜਿਹਦੇ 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 ਸੁਪਨੇ 'ਚ ਮੈਂ ਆਇਆ, ਖੜ ਜਾ, ਖਾਣਾ ਦਿਖਾ ਦਾਂਗੇ, ਉਹਨਾਂ ਦੀ ਜੇਬ 'ਚ, ਉਹਨਾਂ ਦੇ ਮੂੰਹ 'ਚ ਪਾਣੀ ਆ ਜੂ। ਮੇਰੀ ਗੱਲ ਸੁਣ ਬਾਈ, ਜਿਹੜੇ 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 ਕਦੇ ਵੀ ਕਿਸੇ,
ਪਹਿਲੀ ਗੱਲ ਤਾਂ ਖਾਣਾ ਹਜੇ ਤੱਕ ਇਹਨਾਂ ਨੂੰ ਨਹੀਂ ਮਿਲਿਆ, ਇਹਨਾਂ ਦੇ ਗਿੱਟਿਆਂ ਤੱਕ ਲਾਲਾਂ ਆਈਆਂ ਪਈਆਂ।
ਸਹੀ ਗੱਲ ਹੈ।
ਭੁੱਖ ਲੱਗ ਰਹੀ ਹੈ ਸਾਨੂੰ।
ਤੇ ਬਾਈ ਗੱਲ ਸੁਣ ਲਓ, ਜਿਹੜੇ ਜਿਹੜੇ ਬੰਦੇ ਦੇ ਸੁਪਨੇ 'ਚ ਕਦੇ ਮੈਂ ਆਇਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਚੰਗਾ ਵੀ ਇੱਥੇ ਆ ਕੇ ਸੁਪਨੇ।
ਜੀ ਜੀ।